ਵਿਆਹ ਤੇ ਵਿਵਾਹਿਕ ਜੀਵਨ ਲਈ ਦੋ ਹਾਊਸਿਸ ਸਭ ਤੋਂ ਮੇਨ ਨੇ, ਸੱਤਵਾਂ ਘਰ ਤੇ ਦੂਸਰਾ ਘਰ। ਜੇ ਵਿਆਹ ਹੀ ਨਹੀਂ ਹੋ ਰਿਹਾ, ਵਿਆਹ ਹੋਣ 'ਚ ਹੀ ਦਿੱਕਤ ਹੈ ਜਾਂ ਵਿਆਹ ਹੋਣ 'ਚ ਡਿਲੇ ਹੈ, ਤਾਂ ਉਹਦੇ ਲਈ ਸਿਰਫ ਸੈਵਨਥ ਹਾਊਸ, ਸਪਤਮੇਸ਼, ਗੁਰੂ, ਸ਼ੁੱਕਰ ਤੇ ਨਵਮੇਸ਼, ਇਹਦੀ ਹੀ ਸਥਿਤੀ ਦੱਸ ਦਿੰਦੀ ਹੈ ਕਿ ਵਿਆਹ ਹੋਣ 'ਚ ਦਿੱਕਤ ਕਿਉਂ ਹੈ। ਜਿੰਨੇ ਵੀ ਮੈਲੇਫਿਕ ਪਲੈਨਟਸ ਸੈਵਨਥ ਹਾਊਸ 'ਚ ਬੈਠੇ ਹੁੰਦੇ ਆ, ਰਾਹੂ, ਕੇਤੂ, ਸੂਰਿਆ, ਮੰਗਲ, ਸ਼ਨੀ, ਉਹਨਾਂ ਵਿਆਹ ਡਿਲੇ ਹੁੰਦਾ ਹੈ। ਕੱਲਾ ਸ਼ਨੀ ਵੀ marriage delay ਕਰਾਉਂਦਾ ਹੈ। ਨਵਮ ਭਾਵ ਸਪਤਮ ਚ ਆ ਕੇ ਅਸਤ ਹੋ ਜੇ ਜਾਂ ਨਵਮ ਭਾਵ ਦੇ ਉੱਤੇ ਪਾਪ ਪ੍ਰਭਾਵ ਹੋਵੇ, ਉਦੋਂ ਵੀ marriage delay ਹੁੰਦੀ ਹੈ। ਸੈਵਨਥ ਹਾਊਸ ਪਾਪ ਕਤਰੀ 'ਚ ਹੋਵੇ, ਪਾਪ ਕਤਰੀ ਕਹਿੰਦੇ ਆ ਜਦੋਂ ਸੈਵਨਥ ਹਾਊਸ ਦੇ ਦੋਨੋਂ ਪਾਸੇ ਛਠੇ ਤੇ ਅੱਠਵੇਂ ਦੋਨਾਂ ਘਰਾਂ ਦੇ ਵਿੱਚ ਪਾਪ ਗ੍ਰਹਿ ਹੋਣ, ਉਦੋਂ ਵੀ marriage delay ਹੁੰਦੀ ਹੈ। ਸੈਵਨਥ ਹਾਊਸ ਦਾ ਲਾਰਡ ਨੀਚ ਦਾ ਹੋਵੇ, ਸੈਵਨਥ ਹਾਊਸ ਦਾ ਲਾਰਡ ਅਸ਼ਟਮ 'ਚ ਜਾ ਕੇ ਬੈਠ ਜੇ ਜਾਂ ਬਾਰ੍ਹਵੇਂ 'ਚ, ਉਦੋਂ ਵੀ marriage delay ਹੁੰਦੀ ਹੈ। ਪੁਰਸ਼ ਦੀ ਕੁੰਡਲੀ 'ਚ ਜੇ ਸ਼ੁੱਕਰ ਨੀਚ ਦਾ ਹੈ, ਅਸਤ ਹੈ ਜਾਂ ਮੈਲੇਫਿਕ ਹੈ, ਉਦੋਂ ਵੀ marriage delay ਹੁੰਦੀ ਹੈ। ਜੇ ਕੇਤੂ ਸੈਵਨਥ ਹਾਊਸ 'ਚ ਬੈਠ ਜੇ ਤਾਂ ਇਨਸਾਨ ਨੂੰ ਡਿਸਟਰੈਕਟ ਕਰਦਾ ਹੈ, ਵਿਆਹ ਕਰਨ ਦਾ ਜੀ ਨਹੀਂ ਕਰਦਾ। ਜੇ ਚੰਦਰਮਾ ਨੀਚ ਦਾ ਹੋ ਜੇ ਜਾਂ ਚੰਦਰਮਾ ਅਸਤ ਹੋ ਜੇ, ਐਸੀ ਸਥਿਤੀ ਵੀ ਇਨਸਾਨ ਦਾ ਵਿਆਹ ਕਰਨ ਦਾ ਮਨ ਨਹੀਂ ਕਰਦਾ, ਅਨਿੱਛਾ ਪੈਦਾ ਹੁੰਦੀ ਹੈ। ਤੋਂ ਬੜਾ ਯੋਗ ਅਸੀਂ ਮਾਂਗਲਿਕ ਸੁਣਦੇ ਹਾਂ, ਜਦੋਂ ਵੀ ਚੌਥੇ, ਬਾਰ੍ਹਵੇਂ, ਪਹਿਲੇ, ਸੱਤਵੇਂ ਘਰ 'ਚ ਮੰਗਲ ਹੋਵੇ ਤਾਂ ਮਾਂਗਲਿਕ ਯੋਗ ਬਣਦਾ ਹੁੰਦਾ, ਉਦੋਂ ਵੀ marriage delay ਹੁੰਦੀ ਹੈ। ਬਹੁਤ ਸਾਰੇ ਸਵਾਲ ਹੁੰਦੇ ਨੇ ਵਿਆਹ ਨੂੰ ਲੈ ਕੇ। ਬਹੁਤ ਸਾਰੇ ਲੋਕਾਂ ਦਾ ਵਿਆਹ ਲੇਟ ਹੁੰਦਾ ਹੈ। ਅਕਸਰ ਨਾ ਵਿਆਹ ਤੇ ਵਿਵਾਹਿਕ ਜੀਵਨ ਲਈ ਦੋ ਹਾਊਸਿਸ ਸਭ ਤੋਂ ਮੇਨ ਨੇ, ਸੱਤਵਾਂ ਘਰ ਤੇ ਦੂਸਰਾ ਘਰ। ਜੇ ਜੁਆਇੰਟ ਫੈਮਿਲੀ 'ਚ ਰਹਿੰਦੇ ਆ ਤਾਂ ਫਿਰ ਚੌਥਾ ਘਰ ਵੀ। ਅੱਠਵਾਂ ਘਰ ਹੈ ਸਸੁਰਾਲ ਦਾ। ਜੇ ਚੰਗੇ ਤਰੀਕੇ ਨਾਲ ਕਿਸੇ ਦੀ ਵਿਵਾਹਿਕ ਸਥਿਤੀ ਨੂੰ ਦੇਖਣਾ ਹੈ ਤਾਂ ਇਹ ਸਾਰੇ ਹਾਊਸਿਸ ਦੀ ਸਟੱਡੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਲ ਪੁਰਸ਼ ਦੀ ਕੁੰਡਲੀ 'ਚ ਨਾਲ ਸ਼ੁੱਕਰ ਨੂੰ ਦੇਖਣਾ, ਇਸਤਰੀ ਦੀ ਕੁੰਡਲੀ 'ਚ ਨਾਲ ਜੁਪੀਟਰ ਨੂੰ, ਗੁਰੂ ਨੂੰ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਇਹ ਗੱਲ ਉਦੋਂ ਹੈ ਜਦੋਂ ਵਿਆਹ ਹੋਣ ਤੋਂ ਬਾਅਦ ਰਿਲੇਸ਼ਨਸ਼ਿਪ ਜਾਂ ਸੈਟਲਮੈਂਟ ਜਾਂ ਵਿਵਾਹਿਕ ਜੀਵਨ 'ਚ ਦਿੱਕਤ ਹੋਵੇ। ਜੇ ਵਿਆਹ ਹੀ ਨਹੀਂ ਹੋ ਰਿਹਾ, ਵਿਆਹ ਹੋਣ 'ਚ ਹੀ ਦਿੱਕਤ ਹੈ ਜਾਂ ਵਿਆਹ ਹੋਣ 'ਚ ਡਿਲੇ ਹੈ, ਤਾਂ ਉਹਦੇ ਲਈ ਸਿਰਫ ਸੈਵਨਥ ਹਾਊਸ, ਸਪਤਮੇਸ਼, ਗੁਰੂ, ਸ਼ੁੱਕਰ ਤੇ ਨਵਮੇਸ਼, ਇਹਦੀ ਹੀ ਸਥਿਤੀ ਦੱਸ ਦਿੰਦੀ ਹੈ ਕਿ ਵਿਆਹ ਹੋਣ 'ਚ ਦਿੱਕਤ ਕਿਉਂ ਹੈ। ਥੋੜਾ ਜਿਹਾ ਮੈਂ ਤੁਹਾਨੂੰ ਤੁਹਾਡੇ ਨਾਲ ਤਫਸੀਲ 'ਚ ਗੱਲ ਕਰਦਾ। ਜਿੰਨੇ ਵੀ ਮੈਲੇਫਿਕ ਪਲੈਨਟਸ ਸੈਵਨਥ ਹਾਊਸ 'ਚ ਬੈਠੇ ਹੁੰਦੇ ਆ, ਰਾਹੂ, ਕੇਤੂ, ਸੂਰਿਆ, ਮੰਗਲ, ਸ਼ਨੀ, ਉਹਨਾਂ ਵਿਆਹ ਡਿਲੇ ਹੁੰਦਾ ਹੈ। ਕੱਲਾ ਸ਼ਨੀ ਵੀ marriage delay ਕਰਾਉਂਦਾ ਹੈ। ਤੇ ਜਦੋਂ ਨਵਮ ਭਾਵ ਸਪਤਮ ਚ ਆ ਕੇ ਅਸਤ ਹੋ ਜੇ ਜਾਂ ਨਵਮ ਭਾਵ ਦੇ ਉੱਤੇ ਪਾਪ ਪ੍ਰਭਾਵ ਹੋਵੇ, ਉਦੋਂ ਵੀ marriage delay ਹੁੰਦੀ ਹੈ। ਸੈਵਨਥ ਹਾਊਸ ਪਾਪ ਕਤਰੀ 'ਚ ਹੋਵੇ, ਪਾਪ ਕਤਰੀ ਕਹਿੰਦੇ ਆ ਜਦੋਂ ਸੈਵਨਥ ਹਾਊਸ ਦੇ ਦੋਨੋਂ ਪਾਸੇ ਛਠੇ ਤੇ ਅੱਠਵੇਂ ਦੋਨਾਂ ਘਰਾਂ ਦੇ ਵਿੱਚ ਪਾਪ ਗ੍ਰਹਿ ਹੋਣ, ਉਦੋਂ ਵੀ marriage delay ਹੁੰਦੀ ਹੈ।
ਸੈਵਨਥ ਹਾਊਸ ਦਾ ਲਾਰਡ ਨੀਚ ਦਾ ਹੋਵੇ, ਸੈਵਨਥ ਹਾਊਸ ਦਾ ਲਾਰਡ ਅਸ਼ਟਮ 'ਚ ਜਾ ਕੇ ਬੈਠ ਜੇ ਜਾਂ ਬਾਰ੍ਹਵੇਂ 'ਚ, ਉਦੋਂ ਵੀ marriage delay ਹੁੰਦੀ ਹੈ। ਪੁਰਸ਼ ਦੀ ਕੁੰਡਲੀ 'ਚ ਜੇ ਸ਼ੁੱਕਰ ਨੀਚ ਦਾ ਹੈ, ਅਸਤ ਹੈ ਜਾਂ ਮੈਲੇਫਿਕ ਹੈ, ਉਦੋਂ ਵੀ marriage delay ਹੁੰਦੀ ਹੈ। ਕੁੜੀ ਦੀ ਕੁੰਡਲੀ 'ਚ ਜੇ ਗੁਰੂ ਅਸਤ ਹੈ, ਨੀਚ ਦਾ ਜਾਂ ਮੈਲੇਫਿਕ ਇਫੈਕਟ ਹੈ, ਤਾਂ ਵੀ marriage delay ਹੁੰਦੀ ਹੈ। ਜੇ ਕੇਤੂ ਸੈਵਨਥ ਹਾਊਸ 'ਚ ਬੈਠ ਜੇ ਤਾਂ ਇਨਸਾਨ ਨੂੰ ਡਿਸਟਰੈਕਟ ਕਰਦਾ ਹੈ, ਵਿਆਹ ਕਰਨ ਦਾ ਜੀ ਨਹੀਂ ਕਰਦਾ। ਜੇ ਚੰਦਰਮਾ ਨੀਚ ਦਾ ਹੋ ਜੇ ਜਾਂ ਚੰਦਰਮਾ ਅਸਤ ਹੋ ਜੇ, ਐਸੀ ਸਥਿਤੀ ਵੀ ਇਨਸਾਨ ਦਾ ਵਿਆਹ ਕਰਨ ਦਾ ਮਨ ਨਹੀਂ ਕਰਦਾ, ਅਨਿੱਛਾ ਪੈਦਾ ਹੁੰਦੀ ਹੈ। ਦੂਸਰਾ ਇੱਕ ਸਭ ਤੋਂ ਬੜਾ ਯੋਗ ਅਸੀਂ ਮਾਂਗਲਿਕ ਸੁਣਦੇ ਹਾਂ। ਜਦੋਂ ਵੀ ਚੌਥੇ, ਬਾਰ੍ਹਵੇਂ, ਪਹਿਲੇ, ਸੱਤਵੇਂ ਘਰ 'ਚ ਮੰਗਲ ਹੋਵੇ ਤਾਂ ਮਾਂਗਲਿਕ ਯੋਗ ਬਣਦਾ ਹੁੰਦਾ ਹੈ, ਉਦੋਂ ਵੀ marriage delay ਹੁੰਦੀ ਹੈ। ਇਹ ਕੁਛ ਇੱਕ ਕਾਰਨ ਨੇ ਜਿਹੜਾ ਕਿ ਇਨਸਾਨ ਲਗਭਗ ਲਗਭਗ ਮੈਨੂੰ ਲੱਗਦਾ ਆਪਣੇ ਆਪ ਵੀ ਦੇਖ ਸਕਦਾ ਹੈ ਕਿ ਡਿਲੇ ਆਫ ਮੈਰਿਜ ਕਿਉਂ ਹੈ। ਇਹਨਾਂ ਕਾਰਨਾਂ ਦੇ ਕਾਰਨ marriage delay ਹੋ ਸਕਦੀ ਹੈ।